ਹਾਂਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸ਼ਿਵ ਸ਼ੰਭੂ ਮਹਾਕਾਲ ਮੰਦਿਰ। ਇਹ ਮੰਦਿਰ ਉਹ ਮੰਦਿਰ ਹੈ ਜਿੱਥੇ ਨੰਦੀ ਮਹਾਰਾਜ ਜੀ ਦਾ ਪਹਿਰਾ ਹਰ ਟਾਈਮ ਰਹਿੰਦਾ ਹੈ। ਇਹ ਉਹ ਪ੍ਰਾਚੀਨ ਮੰਦਿਰ ਹੈ ਜੀ ਜਿਸ ਦੇ ਦਰਸ਼ਨ ਮਾਤਰ ਹੀ ਤੁਹਾਡੇ ਰੁਕੇ ਹੋਏ ਕੰਮ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਘਰ ਵਿੱਚ ਧਨ ਸੰਪਤੀ ਦਾ ਵਾਧਾ ਸ਼ੁਰੂ ਹੋ ਜਾਂਦਾ ਹੈ ਤੇ ਘਰ ਦੇ ਦੁੱਖ ਦਲਿੱਦਰ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਮੰਦਿਰ ਦਾ ਮਨਮੋਹਕ ਨਜ਼ਾਰਾ, ਇਸ ਦੇ ਆਲੇ ਦੁਆਲੇ ਲੱਗੇ ਦਰਖਤ, ਫੁੱਲ ਬੂਟੇ ਇਸ ਦੀ ਸ਼ੋਭਾ ਨੂੰ ਚਾਰ ਚਾਂਦ ਲਗਾ ਦਿੰਦੇ ਆ। ਇੱਕ ਵਾਰ ਤੁਸੀਂ ਵੀ ਇਸ ਮੰਦਿਰ ਵਿੱਚ ਜ਼ਰੂਰ ਆਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਵੀ ਲੋਕਾਂ ਦੇ ਦੁੱਖ ਦਲਿੱਦਰ ਦੂਰ ਹੋ ਸਕਣ। ਅਗਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਇੱਕ ਵਾਰ ਜ਼ਰੂਰ ਲਿਖੋ ਕਿ ਭੋਲੇਨਾਥ ਮਹਾਦੇਵ ਨੂੰ ਹੋਰ ਕਿੰਨੇ ਨਾਮਾਂ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦਾ ਨਾਂ ਕਮੈਂਟ ਵਿੱਚ ਜ਼ਰੂਰ ਲਿਖੋ। ਅਗਰ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ ਤਾਂ ਇੱਕ ਲਾਈਕ ਜ਼ਰੂਰ ਕਰੋ ਤੇ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਲਈ ਸਾਡੇ ਫੇਸਬੁੱਕ ਚੈਨਲ ਨੂੰ ਜ਼ਰੂਰ ਫੋਲੋ ਕਰੋ। ਹਰ ਹਰ ਮਹਾਦੇਵ।
சந்தன வாசம் வீசிடுமே, ஆட்டமும் பாட்டமுமா ஆனது கூட்டமும் தெருவினிலே, சேலையும் வேட்டியுமா அட வெரசாக உரசாம மோதும் ஊரே, ஆட்டமும் பாட்டமுமா ஏ ஆனது கூட்டமும் தெருவி.